ਅੰਮ੍ਰਿਤਸਰ, ਮੂਲੇ ਚੱਕ ਨਹਿਰ ਦੇ ਵਿੱਚ ਤੈਰਦੀ ਹੋਈ ਲਾਸ਼ ਦੇ ਵਾਰਿਸ,ਪਹੁੰਚੇ ਸਿਵਲ ਹਸਪਤਾਲ। ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਮਾਮਲਾ ਭਾਜੀ ਇਹ ਹੈ, ਸਵੇਰ ਦੇ ਜਦੋਂ ਛੇ ਸਵਾ ਛੇ ਵਜੇ ਨਿਕਲੇ ਮੰਮੀ, ਉਹ ਤੋਂ ਮੰਮੀ ਤੋਂ ਪਹਿਲਾਂ ਡੈਡੀ ਨਿਕਲੇ ਆ। ਡੈਡੀ ਨਿਕਲ ਗਏ ਆ, ਉਦੋਂ ਉਹ ਤੋਂ ਬਾਅਦ ਮੰਮੀ ਗਏ। ਕੁਛ ਪਤਾ ਨਹੀਂ ਲੱਗਾ ਕਿੱਧਰ ਗਏ ਕਿੱਧਰ ਨਹੀਂ। ਜਦੋਂ ਦਾ ਸਾਨੂੰ ਡੈਡੀ ਨੂੰ ਆਪਾਂ ਦੱਸਿਆ ਕਿ ਮੰਮੀ ਦੀ ਡੈਥ ਹੋ ਗਈ ਹੈ, ਉਹਨਾਂ ਨੇ ਫਿਰ ਵੀ ਕੋਈ ਸਿਰ 'ਤੇ ਟੈਨਸ਼ਨ ਨਹੀਂ ਲਈ ਔਰ ਅਰਾਮ ਨਾਲ ਲੰਮੇ ਪਏ, ਕੋਈ ਗੱਲ ਨਹੀਂ, ਜਿੱਦਾਂ ਉਹ ਵਿਆਹ ਆਏ ਹੁੰਦੇ ਆ। ਕਹਿੰਦੇ ਮੈਨੂੰ ਕੋਈ ਟੈਨਸ਼ਨ ਨਹੀਂ ਆ। ਆਹ ਤੇ ਸਾਨੂੰ ਕਹਿੰਦੇ ਰਹੇ, ਕਹਿੰਦੇ ਸਾਡੇ ਤੋਂ ਮਰ ਕੇ ਘਰ ਆਵੇ, ਚਾਰ ਬੰਦੇ ਛੱਡ ਕੇ ਜਾਣ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਤੇ ਇਸ ਲਈ ਮੈਂ ਕਹਿ ਰਿਹਾ ਵਾਂ ਕਿ ਮੈਨੂੰ ਸ਼ੱਕ ਲੱਗਦਾ ਆਪਣੇ ਡੈਡੀ ਉੱਤੇ, ਕਿਤੇ ਉਹਨਾਂ ਨੇ ਤਾਂ ਨਹੀਂ ਕੋਈ ਕਾਰਨਾਮਾ ਕਰ ਦਿੱਤਾ। ਇਸ ਲਈ ਮੈਂ ਬੋਲਦਾ ਪਿਆ।
ਤੋ ਤੁਹਾਡੇ ਕੀ ਲੱਗਦੇ ਆ?
ਮੇਰੇ ਫਾਦਰ ਲੱਗਦੇ ਆ, ਫਾਦਰ ਲੱਗਦੇ ਪਾਪਾ ਮੇਰੇ,
ਤੁਹਾਡੇ?
ਜਿਨ੍ਹਾਂ ਦੀ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ?
ਉਹ ਮੇਰੇ ਮੰਮੀ ਲੱਗਦੇ ਆ। ਇਸ ਲਈ ਮੈਂ ਬੋਲਦਾ ਪਿਆ ਕਿ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਉੱਦਣ ਦੀ। ਜੋ ਲੱਭਣ ਵੀ ਗਏ ਆ, ਉਹਨਾਂ ਨੂੰ ਕਿਹਾ ਮੈਂ ਇੱਕ ਦੋ ਵਾਰੀ, ਮੈਂ ਕਿਹਾ ਡੈਡੀ ਆਪਾਂ ਤੁਸੀਂ ਕਦੇ ਵੇਖਿਆ ਲੱਭਿਆ ਜੀ? ਉਹ ਅੱਗੋਂ ਮੈਨੂੰ ਪੁੱਛ ਰਹੇ ਆ, ਉਹ ਅੱਗੋਂ ਮੈਨੂੰ ਪੁੱਛੀ ਜਾ ਰਹੇ ਆ ਕਿ ਤੂੰ ਲੱਭ ਰਿਹਾ ਕਿ ਨਹੀਂ ਲੱਭ ਰਿਹਾ।
ਕਹਿੰਦੇ ਕੰਮ ਤੇ ਆ, ਕੰਮ ਤੇ ਗਏ ਹੋਏ ਆਪ।
ਤੇ ਮੈਂ ਕਿਹਾ ਮੈਂ ਤਾਂ ਲੱਭਣਾ ਹੀ, ਮੇਰੀ ਮੰਮੀ ਹੈ। ਤੇ ਮੈਂ ਕਿਹਾ ਤੁਸੀਂ ਲੱਭਿਆ ਜੇ ਕਿਤੇ?
ਆਪ ਕੰਮ ਤੇ ਗਏ ਤੇ।
ਭਾਜੀ, ਇੱਕ ਮਿੰਟ।
ਉਹ ਕੰਮ ਤੇ ਗਏ ਆ, ਆਪਣੇ ਸਵੇਰ ਦੇ ਕੰਮ ਤੇ ਨਿਕਲ ਜਾਂਦੇ ਆ ਤੇ ਦੁਪਹਿਰੇ ਆਉਂਦੇ ਰੋਟੀ ਖਾਣ।
ਇਹ ਵਾਕਿਆ ਕੀ ਸੀ, ਕੀ ਮਾਮਲਾ ਕੀ ਸੀ ਝਗੜੇ ਦਾ, ਕੀ ਕਿਸ ਤਰ੍ਹਾਂ?
ਮਾਮਲਾ ਭਾਜੀ ਇਹ ਸਾਡਾ ਬਹੁਤ ਚਿਰ ਤੋਂ ਚੱਲਦਾ ਪਿਆ ਵਾ। ਇਹ ਡੈਡੀ ਸਾਡੇ ਰੌਲਾ ਪਾਉਂਦੇ ਰਹਿੰਦੇ ਆ, ਗਲੀ ਮੁਹੱਲੇ 'ਚ ਵੀ ਆਣ ਕੇ ਸਾਡੇ ਪੁੱਛ ਸਕਦੇ, ਗਲੀ ਮੁਹੱਲਾ ਵੀ ਪਰੇਸ਼ਾਨ ਆ। ਉਹ ਵੀ ਹੁਣ ਦਰਖਾਸਤ ਅੱਗੇ ਮੈਂ ਕਿਹਾ ਸੀ, ਕਹਿੰਦੇ ਦਰਖਾਸਤ ਅਸੀਂ ਕਿਉਂ ਨਹੀਂ ਦਿੰਦੇ। ਅਸੀਂ ਚਲੋ ਕਹਿੰਦੇ ਚਲੋ ਘਰੇਲੂ ਮਸਲਾ ਸਾਡੇ ਘਰ ਦਾ, ਅਸੀਂ ਚੰਗੇ ਨਹੀਂ ਲੱਗਦੇ, ਪਰ ਹੁਣ ਅੱਜ ਗੱਲ ਬਹੁਤ ਗਾਂਹ ਵੱਧ ਚੁੱਕੀ ਹੋਈ ਹੈ। ਸਾਨੂੰ ਵੀ ਆਪ ਤੁਸੀਂ ਸਿਆਣੇ ਜੇ ਇੱਥੋਂ ਤੱਕ ਗੱਲ ਪਹੁੰਚ ਗਈ ਆ। ਤੇ ਮੈਂ ਕਾਰਵਾਈ ਕਰਾਉਣ ਡਿਆ ਆਪਣੇ ਪਾਪਾ ਜੀ ਤੇ ਕਿ ਉਹਨਾਂ ਨੇ ਕਿਉਂ ਨਹੀਂ ਕੋਈ ਐਕਸ਼ਨ ਨਹੀਂ ਲਿਆ, ਘਰੋਂ ਨਿਕਲੇ ਨਹੀਂ ਇੱਕ ਵਾਰੀ ਵੀ, ਉਹ ਲੱਭਣ ਨਹੀਂ ਗਏ ਮੇਰੇ ਮੰਮੀ ਨੂੰ ਇੱਕ ਵਾਰੀ ਵੀ ਜੀ। ਨਹੀਂ
ਇਸ ਤੋਂ ਪਹਿਲਾਂ ਵੀ ਕਦੇ ਤਾਂ ਵਾਕਿਆ ਹੋਇਆ ਵਾ?
ਉਹ ਪਹਿਲਾਂ ਵੀ ਵਾਕਿਆ ਹੋਇਆ, ਪੰਜ ਸੱਤ ਵਾਰੀ ਮੇਰੀ ਮਾਂ ਚਲੀ ਗਈ ਆ, ਮੈਂ ਬਾਹਰ ਤੱਕ ਜਾਂਦਾ ਰਿਹਾ, ਉੱਥੋਂ ਫੜ ਕੇ ਲੈ ਆਇਆ ਵਾਂ ਕਿੰਨੀ ਵਾਰੀ। ਚਲੋ ਉਦੋਂ ਮੈਨੂੰ ਲੱਭ ਜਾਂਦੇ ਰਹੇ ਤੇ ਮੈਂ ਲੈ ਆਉਂਦਾ ਰਿਹਾ, ਪਰ ਐਤਕੀ ਮੈਨੂੰ ਪਤਾ ਹੀ ਨਹੀਂ ਲੱਗਾ ਕੀ ਭਾਣਾ ਵਰਤ ਗਿਆ, ਨਾ ਮੈਨੂੰ ਦਿਖੇ ਨਾ ਕੁਝ। ਤੇ ਕੱਲ੍ਹ ਮੈਨੂੰ ਪਤਾ ਲੱਗਾ ਜਿੱਥੋਂ ਤੇ ਸਾਰੀ ਗੱਲਬਾਤ ਉੱਥੋਂ ਹੀ ਮੈਂ ਬਾਕੀ ਮਾਮਾ ਜੀ ਨੇ ਅੱਗੇ ਦੱਸ ਦਿੱਤੀ ਹੋਈ।
ਕੀ ਮੰਗ ਕਰਦੇ ਹੁਣ ਆਪਣੇ ਵੱਲੋਂ?
ਮੰਗ ਮੈਂ ਇਹੋ ਹੀ ਕਿ ਮੇਰੇ ਫਾਦਰ ਸਾਹਿਬ ਨੂੰ ਪੁੱਛਿਆ ਜਾਵੇ ਜੇ ਤੁਹਾਨੂੰ ਮਿਲਦੇ ਕਿਤੇ ਆਉਣ, ਉਹਨਾਂ ਨੂੰ ਪੁੱਛੋ ਕਿ ਕਿਉਂ ਨਹੀਂ ਤੁਸੀਂ ਗਏ, ਕੀ ਗੱਲਬਾਤ, ਤੁਸੀਂ ਕਿਉਂ ਨਹੀਂ ਟੈਨਸ਼ਨ ਲਈ।
ਇੱਕ ਸਰ ਮਾਮਲਾ ਸੀ ਕੇਸ ਦਾ, ਕੀ ਕਹਿਣਾ ਚਾਹੋਗੇ? ਦਾ ਡੈਡ ਬੋਡੀ ਜਿਹਦਾ ਪੋਸਟਮਾਰਟਮ ਵਾਸਤੇ ਡੈਡ ਬੋਡੀ ਆਈ ਹੈ।
ਆਏ ਮਿਤੀ ਤੇਈ ਸੱਤ ਚੌਵੀ ਨੂੰ ਪਿੰਡ ਮੂਲੇ ਚੱਕ, ਥਾਣਾ ਗੇਟ ਹਕੀਮ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਮਿਲੀ ਹੈ। ਪਾਣੀ ਵਿੱਚ ਰੁੜਦੀ ਹੋਈ ਤੋਂ ਲੰਘਣ ਵਾਸਤੇ ਅਵਸਥਾ ਦੇ ਵਿੱਚ ਆਈ ਹੈ। ਪਿੰਡ ਵਾਲੇ ਕਰੀਬ ਕਰੀਬ ਸਾਨੂੰ ਸਾਢੇ ਕੁ ਦਸ ਵਜੇ ਨਾਲ ਫੋਨ ਕੀਤਾ ਵਾ। ਮੌਕੇ ਤੇ ਪਹੁੰਚ ਕੇ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਹੀ ਨਹਿਰ ਵਿੱਚ ਲਾਸ਼ ਨੂੰ ਕਢਵਾਇਆ। ਇੱਕ ਸੌ ਆਪਾਂ ਅਹ, ਸਿਵਲ ਹਸਪੀਟਲ ਮਤਲਬ ਕਿ ਬਹੱਤਰ ਘੰਟੇ ਲਈ ਸ਼ਨਾਖਤ ਵਾਸਤੇ ਰੱਖੀ ਸੀ। ਅੱਜ ਇਹਦੇ ਵਾਰਸ ਆ ਗਏ ਆ, ਉਹਨਾਂ ਨੇ ਸ਼ਨਾਖਤ ਕਰ ਲਈ ਆ। ਹੋਰ ਤੁਸੀਂ ਪੁੱਛਣਾ ਚਾਹੋ?
ਕੀ ਸਰ, ਕੀ ਲੱਗਦਾ ਤੁਹਾਨੂੰ, ਕੀ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ ਕਿ ਮੈਡੀਕਲ ਦੀ ਰਿਪੋਰਟ ਆਈ ਹੈ?
ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ।
ਸਰ, ਕੀ ਲੱਗ ਰਿਹਾ, ਮਰਡਰ ਹੋ ਸਕਦਾ ਜਾਂ ਇਹ ਸੁਸਾਈਡ ਹੈ?
ਸੁਸਾਈਡ ਫਿਲਹਾਲ ਤੇ ਪਾਣੀ 'ਚ ਡੁੱਬ ਕੇ ਹੀ ਲਿਖਿਆ ਹੋਇਆ ਕਾਰਨ ਅਸੀਂ ਪਾਣੀ 'ਚ ਚੋਟ ਦਾ ਨਿਸ਼ਾਨ ਕੋਈ ਨਹੀਂ।
ਸਰੀਰ ਤੇ ਕੋਈ ਚੋਟ ਦੇ ਨਿਸ਼ਾਨ? ਕੋਈ ਵੀ ਨਹੀਂ।
ਪਰ ਦੇਖਿਆ ਜਾ ਰਿਹਾ ਸਰ, ਅ, ਪਰਿਵਾਰਿਕ ਮੈਂਬਰ ਵੱਲੋਂ ਕਿਹਾ ਜਾ ਰਿਹਾ ਕਿ ਨੰਗ ਅਵਸਥਾ ਦੇ ਵਿੱਚ।
ਹਾਂਜੀ, ਨਗਨ ਅਵਸਥਾ ਦੇ ਵਿੱਚ ਆਈ ਹੈ ਕਿ ਕਾਰਨ ਜਿਹੜਾ ਉਹ ਸਾਹਮਣੇ ਆ ਰਿਹਾ।